ਵੀ ਲੋਕ ਆਪਣੇ ਮੂੰਹੋਂ ਆ ਕੇ ਦੱਸਦੇ ਨੇ ਵੀ ਅਸੀਂ ਪਹਿਲਾਂ ਬਹੁਤ ਜਗ੍ਹਾ ਧੱਕੇ ਖਾਧੇ ਨੇ, ਪਰ ਜਦੋਂ ਡਾਕਟਰ ਸ਼ਾਰਦਾ ਹਸਪੀਟਲ ਪਹੁੰਚੇ ਹਾਂ ਤਾਂ ਸਾਨੂੰ 2 ਮਹੀਨਿਆਂ ਦੇ ਵਿੱਚ ਜਿਹੜਾ ਅਸਰ ਦਿਖਣ ਨੂੰ ਮਿਲਿਆ।
ਮੈਨੂੰ ਸਰ ਜੀ ਕਮਰ ਦਰਦ ਮੇਰੀ ਨਹੀਂ ਸੀ, ਬਹੁਤ ਜ਼ਿਆਦਾ ਪ੍ਰੋਬਲਮ ਸੀ। ਹੁਣ ਮੈਂ ਬਹੁਤ ਜ਼ਿਆਦਾ ਠੀਕ ਹਾਂ। ਬਹੁਤ ਜ਼ਿਆਦਾ ਫਰਕ ਪਿਆ ਮੈਨੂੰ। ਮੈਂ ਤੁਰ ਨਹੀਂ ਸੀ ਸਕਦੀ, ਝੁਕ ਨਹੀਂ ਸੀ ਸਕਦੀ, ਯਾਨੀ ਹੁਣ ਮੈਂ ਬਹੁਤ ਠੀਕ ਹਾਂ। ਬਹੁਤ ਜਗ੍ਹਾ ਤੋਂ ਦਵਾਈਆਂ ਖਾਧੀਆਂ ਸਰ ਜੀ, ਮੈਨੂੰ ਕਿਸੇ ਵੀ ਦਵਾਈ ਨੇ ਫਰਕ ਨਹੀਂ ਪਾਇਆ ਹੈਗਾ ਤੇ ਇੱਥੋਂ ਮੈਨੂੰ ਦਵਾਈ ਨਾਲ ਬਹੁਤ ਜ਼ਿਆਦਾ ਆਰਾਮ ਮਿਲਿਆ।
ਤੇ ਕੀ ਐਸਾ ਖਾਸ ਹੈ ਡਾਕਟਰ ਸ਼ਾਰਦਾ ਹਸਪੀਟਲ ਆਯੁਰਵੈਦਿਕ ਦੇ ਵਿੱਚ ਕਿ ਲੋਕ ਆਪਣੇ ਮੂੰਹੋਂ ਆਪ ਮੂਹਰੇ ਆ ਕੇ ਦੱਸਦੇ ਨੇ ਵੀ ਅਸੀਂ ਇੱਥੇ ਆਏ ਹਾਂ ਤੇ ਇੰਨਾ ਫਰਕ ਜਿਹੜਾ ਇੱਥੇ ਦੇਖਣ ਨੂੰ ਮਿਲਿਆ?
ਜੋ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਠੀਕ ਹੈ ਜੀ, ਉਹਨਾਂ ਦੀ ਪੂਰੀ ਕੰਪਲੀਟ ਹਿਸਟਰੀ ਲੈ ਕੇ ਪੇਸ਼ੈਂਟ ਦੀ ਸਾਰੀ ਗੱਲਬਾਤ ਅਸੀਂ ਸੁਣਦੇ ਹਾਂ, ਠੀਕ ਹੈ। ਪੇਸ਼ੈਂਟ ਨੂੰ ਕੀ ਹੋ ਰਿਹਾ, ਦਰਦਾਂ ਹੋ ਰਹੀਆਂ, ਕਿੱਥੋਂ ਹੋ ਰਹੀਆਂ, ਕਿਉਂ ਹੋ ਰਹੀਆਂ, ਉਹਨਾਂ ਦੀ ਪੂਰੀ ਜੜ੍ਹ ਵਿੱਚ ਜਾਂਦੇ ਹਾਂ। ਕੰਪਲੀਟ ਹਿਸਟਰੀ ਲੈ ਕੇ ਫਿਰ ਪ੍ਰੋਪਰ ਇੱਕ ਡਾਇਗਨੋਸ ਬਣਾ ਕੇ ਉਹਨਾਂ ਦੇ ਆਯੁਰਵੈਦਿਕ ਔਥੈਂਟਿਕ ਮੈਡੀਸਿਨਸ ਦਾ ਇਸਤੇਮਾਲ ਕਰਕੇ ਦੋਸ਼ ਨੂੰ ਦੇਖ ਕੇ ਕਿ ਕਿਹੜਾ ਦੋਸ਼ ਅਗਰੈਸਿਵ ਆ, ਕਿਹੜਾ ਦੋਸ਼ ਜਿਹੜਾ ਹੈਗਾ ਰਿਸੈਸਿਵ ਆ, ਤੇ ਉਹਨੂੰ ਦੇਖ ਕੇ ਮੈਡੀਸਿਨ ਦੇ ਕੇ ਮੈਨੇਜ ਕਰਕੇ ਉਹਨਾਂ ਨੂੰ ਮੈਡੀਸਿਨ ਦਿੱਤੀ ਜਾਂਦੀ ਹੈ ਤੇ ਨਾਲ ਦੇ ਨਾਲ ਉਹਦੇ ਨਾਲ ਡਾਈਟ ਚਾਰਟ ਵੀ ਦੱਸਿਆ ਜਾਂਦਾ ਪੇਸ਼ੈਂਟ ਨੂੰ, ਡਾਈਟ ਵੀ ਦੱਸੀ ਜਾਂਦੀ ਹੈ, ਜਿਹਦੇ ਨਾਲ ਪੇਸ਼ੈਂਟ ਨੂੰ ਕਾਫੀ ਰਿਲੀਫ ਮਿਲਦਾ ਤੇ ਪੇਸ਼ੈਂਟ ਮੂੰਹੋਂ ਕਹਿੰਦੇ ਕਿ ਹਾਂਜੀ, ਹੁਣ ਅਸੀਂ ਕਾਫੀ ਰਿਲੀਫ ਹੈ, ਬੈਟਰ ਹੈ ਪਹਿਲਾਂ ਨਾਲੋਂ।
ਪਹਿਲੇ ਮੇਰੇ ਕਾਫੀ ਪ੍ਰੋਬਲਮ ਸੀ, ਉੱਠਿਆ ਬੈਠਿਆ ਨਹੀਂ ਸੀ ਜਾਂਦਾ, ਫੜ ਕੇ ਬੱਚੇ ਉਠਾਉਂਦੇ ਸੀ। ਹੁਣ ਕਾਫੀ ਓਕੇ ਆ। ਦਵਾਈ ਆਪਾਂ 6 ਮਹੀਨੇ ਦਵਾਈ ਖਾਧੀ ਆ, ਹੁਣ ਆਪਣੇ ਦਰਦ ਨਹੀਂ ਹੈਗੇ।
ਮੇਨਲੀ ਬੈਕ ਪੇਨ ਦੇ ਮੈਨੂੰ ਬਹੁਤ ਇੱਥੇ ਜਿਹੜੇ ਮਿਲੇ ਕਿ ਉਹਨਾਂ ਦੇ ਸਪਾਈਨ ਦੇ ਵਿੱਚ ਦਰਦ ਸੀਗਾ ਜਾਂ ਸਰਵਾਈਕਲ ਸੀਗਾ, ਤਾਂ ਉਹਦਾ ਕਹਿੰਦੇ ਵੀ ਸ਼ਰਤੀਆ ਇਲਾਜ ਇੱਥੇ ਹੈਗਾ।
ਬਿਲਕੁਲ ਸ਼ਰਤੀ ਇਲਾਜ ਹੈ, ਕਿਉਂਕਿ ਅੱਜ ਕੱਲ੍ਹ ਆਪਾਂ ਹਰ ਚੀਜ਼ ਨੂੰ ਨੋਟਿਸ ਕਰਦੇ ਹਾਂ, ਠੀਕ ਹੈ ਜੀ। ਪੇਸ਼ੈਂਟ ਦੀ ਏਜ ਕੀ ਹੈ, ਉਹ ਵੀ ਮੈਟਰ ਕਰਦੀ ਹੈ। ਪੇਸ਼ੈਂਟ ਦੀ ਪ੍ਰੋਬਲਮ ਕੀ, ਪੇਸ਼ੈਂਟ ਦਾ ਓਕੂਪੇਸ਼ਨ ਕੀ ਹੈ, ਪੇਸ਼ੈਂਟ ਕੀ ਕੰਮ ਕਰਦਾ, ਉਹ ਵੀ ਮੈਟਰ ਕਰਦਾ ਹੈ। ਉਹ ਸਾਰੇ ਇਨਵੈਸਟੀਗੇਟ ਕਰਵਾ ਕੇ ਫਿਰ ਆਪਾਂ ਇੱਕ ਡਾਇਗਨੋਸ ਪ੍ਰੋਪਰ ਬਣਾ ਕੇ ਮੈਡੀਸਿਨ ਦਿੰਦੇ ਹਾਂ ਤਾਂ ਕਿ ਪੇਸ਼ੈਂਟ ਠੀਕ ਰਵੇ ਹੋ ਸਕੇ।
ਤਾਂ ਪਹਿਲਾਂ ਵੀ ਕਿਤੇ ਦਵਾਈ ਵਗੈਰਾ ਲਿੱਤੀ ਸੀ, ਇਲਾਜ
ਹਾਂਜੀ, ਮੈਂ ਦੋ ਤਿੰਨ ਜਗ੍ਹਾ ਲਾਈਕ ਖਾ ਚੁੱਕੀ ਹਾਂ, ਬਟ ਮੈਨੂੰ ਕੋਈ ਆਰਾਮ ਨਹੀਂ ਸੀ। ਇੱਥੇ ਆ ਕੇ ਮੈਨੂੰ ਕਾਫੀ ਫਰਕ ਪਿਆ।
ਪਰ ਇੱਥੇ ਕਿੰਨਾ ਕੁ ਸਮੇਂ 'ਚ ਤੁਹਾਨੂੰ ਆਰਾਮ ਆ ਗਿਆ ਸੀਗਾ?
ਹਾਂਜੀ, ਮਹੀਨੇ ਡੇਢ ਬਾਅਦ ਸਟਾਰਟ ਹੋ ਗਿਆ ਸੀ ਆਰਾਮ।
ਮਹੀਨੇ ਡੇਢ ਵਜੇ, ਤੇ ਹੁਣ ਬਿਲਕੁਲ ਸਹੀ?
ਹਾਂਜੀ, ਬਿਲਕੁਲ ਆਰਾਮ ਹੈ ਜੀ।
ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪੀਟਲ ਪਹੁੰਚੇ ਹਾਂ, ਜਿੱਥੇ ਲੋਕਾਂ ਦਾ ਇਲਾਜ ਜਿਹੜਾ ਉਹ ਕੁਝ ਇਸ ਤਰੀਕੇ ਨਾਲ ਕੀਤਾ ਜਾਂਦਾ ਹੈ ਵੀ ਲੋਕ ਆਪਣੇ ਮੂੰਹੋਂ ਆ ਕੇ ਦੱਸਦੇ ਨੇ ਵੀ ਅਸੀਂ ਪਹਿਲਾਂ ਬਹੁਤ ਜਗ੍ਹਾ ਧੱਕੇ ਖਾਧੇ ਨੇ, ਪਰ ਜਦੋਂ ਡਾਕਟਰ ਸ਼ਾਰਦਾ ਹਸਪੀਟਲ ਪਹੁੰਚੇ ਹਾਂ ਤਾਂ ਸਾਨੂੰ 2 ਮਹੀਨਿਆਂ ਦੇ ਵਿੱਚ ਜਿਹੜਾ ਅਸਰ ਦਿਖਣ ਨੂੰ ਮਿਲਿਆ। ਤਾਂ ਬਿਲਕੁਲ ਅੱਜ ਡਾਕਟਰ ਪੰਕਜ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਤੇ ਸਰ, ਕੀ ਐਸਾ ਖਾਸ ਹੈ ਡਾਕਟਰ ਸ਼ਾਰਦਾ ਹਸਪੀਟਲ ਆਯੁਰਵੈਦਿਕ ਦੇ ਵਿੱਚ ਕਿ ਲੋਕ ਆਪਣੇ ਮੂੰਹੋਂ ਆਪ ਮੂਹਰੇ ਆ ਕੇ ਦੱਸਦੇ ਨੇ ਵੀ ਅਸੀਂ ਇੱਥੇ ਆਏ ਹਾਂ ਤੇ ਇੰਨਾ ਫਰਕ ਜਿਹੜਾ ਇੱਥੇ ਦੇਖਣ ਨੂੰ ਮਿਲਿਆ?
ਜੋ ਪੇਸ਼ੈਂਟ ਸਾਡੇ ਕੋਲ ਆਉਂਦੇ ਨੇ, ਠੀਕ ਹੈ ਜੀ, ਉਹਨਾਂ ਦੀ ਪੂਰੀ ਕੰਪਲੀਟ ਹਿਸਟਰੀ ਲੈ ਕੇ ਪੇਸ਼ੈਂਟ ਦੀ ਸਾਰੀ ਗੱਲਬਾਤ ਅਸੀਂ ਸੁਣਦੇ ਹਾਂ, ਠੀਕ ਹੈ। ਪੇਸ਼ੈਂਟ ਨੂੰ ਕੀ ਹੋ ਰਿਹਾ, ਦਰਦਾਂ ਹੋ ਰਹੀਆਂ, ਕਿੱਥੋਂ ਹੋ ਰਹੀਆਂ, ਕਿਉਂ ਹੋ ਰਹੀਆਂ, ਉਹਨਾਂ ਦੀ ਪੂਰੀ ਜੜ੍ਹ ਵਿੱਚ ਜਾਂਦੇ ਹਾਂ। ਕੰਪਲੀਟ ਹਿਸਟਰੀ ਲੈ ਕੇ ਫਿਰ ਪ੍ਰੋਪਰ ਇੱਕ ਡਾਇਗਨੋਸ ਬਣਾ ਕੇ ਉਹਨਾਂ ਦੇ ਆਯੁਰਵੈਦਿਕ ਔਥੈਂਟਿਕ ਮੈਡੀਸਿਨਸ ਦਾ ਇਸਤੇਮਾਲ ਕਰਕੇ ਦੋਸ਼ ਨੂੰ ਦੇਖ ਕੇ ਕਿ ਕਿਹੜਾ ਦੋਸ਼ ਅਗਰੈਸਿਵ ਆ, ਕਿਹੜਾ ਦੋਸ਼ ਜਿਹੜਾ ਹੈਗਾ ਰਿਸੈਸਿਵ ਆ, ਤੇ ਉਹਨੂੰ ਦੇਖ ਕੇ ਮੈਡੀਸਿਨ ਦੇ ਕੇ ਮੈਨੇਜ ਕਰਕੇ ਉਹਨਾਂ ਨੂੰ ਮੈਡੀਸਿਨ ਦਿੱਤੀ ਜਾਂਦੀ ਹੈ ਤੇ ਨਾਲ ਦੇ ਨਾਲ ਉਹਦੇ ਨਾਲ ਡਾਈਟ ਚਾਰਟ ਵੀ ਦੱਸਿਆ ਜਾਂਦਾ ਪੇਸ਼ੈਂਟ ਨੂੰ, ਡਾਈਟ ਵੀ ਦੱਸੀ ਜਾਂਦੀ ਹੈ, ਜਿਹਦੇ ਨਾਲ ਪੇਸ਼ੈਂਟ ਨੂੰ ਕਾਫੀ ਰਿਲੀਫ ਮਿਲਦਾ ਤੇ ਪੇਸ਼ੈਂਟ ਮੂੰਹੋਂ ਕਹਿੰਦੇ ਕਿ ਹਾਂਜੀ, ਹੁਣ ਅਸੀਂ ਕਾਫੀ ਰਿਲੀਫ ਹੈ, ਬੈਟਰ ਹੈ ਪਹਿਲਾਂ ਨਾਲੋਂ।
ਬਿਲਕੁਲ, ਮੈਂ ਨਾ ਅੰਦਰ ਆਉਣ ਤੋਂ ਪਹਿਲਾਂ ਬਾਹਰ ਪੇਸ਼ੈਂਟ ਸੀਗੇ, ਮੈਂ ਉੱਦਾਂ ਹੀ ਰੈਂਡਮਲੀ ਉਹਨਾਂ ਨੂੰ ਪੁੱਛ ਰਿਹਾ ਸੀ ਵੀ ਤੁਸੀਂ ਇੱਥੇ ਕਿੰਨੇ ਚਿਰ ਤੋਂ ਆ ਰਹੇ ਹੋ ਜਾਂ ਤੁਸੀਂ ਇੱਥੇ ਕਿੰਨਾ ਕੁ ਤੁਹਾਨੂੰ ਇੱਥੇ ਭਟਕਾਇਆ ਗਿਆ, ਤਾਂ ਉਹ ਕਹਿੰਦੇ ਵੀ ਇੱਥੇ ਇਦਾਂ ਦਾ ਕੁਝ ਨਹੀਂ ਸੀਗਾ, ਵੀ ਅਸੀਂ ਗਏ ਆ ਜਿੱਥੇ ਅਸੀਂ ਪਹਿਲਾਂ 2-2 3-3 ਸਾਲ ਹੋ ਗਏ ਜਿਹੜੀ ਬਿਮਾਰੀ ਤੋਂ ਅਸੀਂ ਜੂਝ ਰਹੇ ਸੀ, ਮੇਨਲੀ ਬੈਕ ਪੇਨ ਦੇ ਮੈਨੂੰ ਬਹੁਤ ਇੱਥੇ ਜਿਹੜੇ ਮਿਲੇ ਕਿ ਉਹਨਾਂ ਦੇ ਸਪਾਈਨ ਦੇ ਵਿੱਚ ਦਰਦ ਸੀਗਾ ਜਾਂ ਸਰਵਾਈਕਲ ਸੀਗਾ, ਤਾਂ ਉਹਦਾ ਕਹਿੰਦੇ ਵੀ ਸ਼ਰਤੀਆ ਇਲਾਜ ਇੱਥੇ ਹੈਗਾ।
ਬਿਲਕੁਲ ਬਿਲਕੁਲ ਸ਼ਰਤੀ ਇਲਾਜ ਹੈ, ਕਿਉਂਕਿ ਅੱਜ ਕੱਲ੍ਹ ਆਪਾਂ ਹਰ ਚੀਜ਼ ਨੂੰ ਨੋਟਿਸ ਕਰਦੇ ਹਾਂ, ਠੀਕ ਹੈ ਜੀ। ਪੇਸ਼ੈਂਟ ਦੀ ਏਜ ਕੀ ਹੈ, ਉਹ ਵੀ ਮੈਟਰ ਕਰਦੀ ਹੈ। ਪੇਸ਼ੈਂਟ ਦੀ ਪ੍ਰੋਬਲਮ ਕੀ, ਪੇਸ਼ੈਂਟ ਦਾ ਓਕੂਪੇਸ਼ਨ ਕੀ ਹੈ, ਪੇਸ਼ੈਂਟ ਕੀ ਕੰਮ ਕਰਦਾ, ਉਹ ਵੀ ਮੈਟਰ ਕਰਦਾ ਹੈ। ਜੇਕਰ ਤੁਸੀਂ ਸੀਟਿੰਗ ਜੋਬ ਕਰਦੇ ਹੋ ਤੇ ਉਹਦੇ ਵਿੱਚ ਸਾਨੂੰ ਇਹ ਦੇਖਣ ਨੂੰ ਮਿਲਦਾ ਕਿ ਪੇਸ਼ੈਂਟ ਦੀ ਜਿਹੜੀ ਸੀਟਿੰਗ ਜੋਬ ਦੇ ਕਰਕੇ ਉਹਦੀ ਜਿਹੜੀ ਐਨਾਟੋਮਿਕਲ ਪੋਜੀਸ਼ਨ ਆ, ਉਹਦੇ ਵਿੱਚ ਸਾਨੂੰ ਕਿੰਨੇ ਚੇਂਜਿਸ ਦੇਖਣ ਨੂੰ ਮਿਲ ਰਹੇ ਨੇ। ਨਾਲ ਦੀ ਨਾਲ ਪੇਸ਼ੈਂਟ ਦੇ ਜਿਹੜੇ ਸਪਲੀਮੈਂਟ, ਵਾਈਟਾਮਿਨਸ ਹੈਗੇ ਆ, ਹੋਰ ਜਿਹੜੇ ਟੈਸਟ ਹੁੰਦੇ, ਬਲੱਡ ਟੈਸਟ ਹੁੰਦੇ ਆ, ਉਹ ਸਾਰੇ ਇਨਵੈਸਟੀਗੇਟ ਕਰਵਾ ਕੇ ਫਿਰ ਆਪਾਂ ਇੱਕ ਡਾਇਗਨੋਸ ਪ੍ਰੋਪਰ ਬਣਾ ਕੇ ਮੈਡੀਸਿਨ ਦਿੰਦੇ ਹਾਂ ਤਾਂ ਕਿ ਪੇਸ਼ੈਂਟ ਠੀਕ ਰਵੇ ਹੋ ਸਕੇ, ਠੀਕ ਹੈ ਜੀ।
ਬਿਲਕੁਲ, ਜਿਸ ਤਰੀਕੇ ਨਾਲ ਦੱਸਿਆ ਵੀ ਤੁਸੀਂ ਪ੍ਰੋਫੈਸ਼ਨ ਦੇ ਅਕੋਰਡਿੰਗ ਜਿਹੜੀ ਹੈ ਉਹ ਪਹਿਲਾਂ ਸਾਰੀ ਸਟੱਡੀ ਕੀਤੀ ਜਾਂਦੀ ਵੀ ਉਹ ਕਿਸ ਪ੍ਰੋਫੈਸ਼ਨ ਤੋਂ ਹੈ, ਕਿਵੇਂ ਸਾਰਾ। ਤੇ ਮੈਂ ਇੱਕ ਚੀਜ਼ ਉਹਨਾਂ ਤੋਂ ਹੋਰ ਵੀ ਪੁੱਛੀ, ਮੈਂ ਕਿਹਾ ਜਿਵੇਂ ਐਲੋਪੈਥਿਕ ਦਵਾਈ ਆਪਾਂ ਖਾਂਦੇ ਹਾਂ ਤਾਂ ਨੀਂਦ ਬੜੀ ਆਉਂਦੀ ਆ ਖਾ ਕੇ, ਪਰ ਕਹਿੰਦੇ ਜਦੋਂ ਅਸੀਂ ਸਰਵਾਈਕਲ ਦੀ ਮੈਡੀਸਿਨ ਇੱਥੋਂ ਲਈ ਹੈ ਜਾਂ ਹੋਰ ਵੀ ਬੈਕ ਪੇਨ ਦੀ ਮੈਡੀਸਿਨ ਇੱਥੋਂ ਲਈ ਹੈ, ਪਰ ਨਾ ਸਾਨੂੰ ਨੀਂਦ ਆਉਂਦੀ ਹੈ ਤੇ ਨਾ ਹੀ ਸਾਨੂੰ ਜਿਹੜਾ ਉਹ ਥਕਾਵਟ ਜੀ ਮਹਿਸੂਸ ਹੁੰਦੀ ਹੈ।
ਇਹ ਇੱਦਾਂ ਕਰਕੇ ਕਿਉਂਕਿ ਐਲੋਪੈਥਿਕ ਦੇ ਵਿੱਚ ਅਸੀਂ ਸਟੱਡੀ ਕੀਤੀ ਹੈ। ਮੈਂ ਵੀ ਐਲੋਪੈਥਿਕ ਜਿੰਨੇ ਵੀ ਡਰੱਗਸ ਨੇ ਸਾਰੀ ਪੜ੍ਹ ਪੁੜ੍ਹ ਕੇ, ਮਤਲਬ ਉਹਨਾਂ ਨੂੰ ਪੜ੍ਹ ਕੇ ਫਿਰ ਉਹਨਾਂ ਨੂੰ ਇੱਥੇ ਆਪਣਾ ਦੱਸਦਾ ਪੇਸ਼ੈਂਟਸ ਨੂੰ ਕਿ ਜਿਹੜੀ ਐਲੋਪੈਥਿਕ ਵਿੱਚ ਮੈਡੀਸਿਨਸ ਦਿੰਦੇ, ਖਾਸ ਕਰਕੇ ਸਰਵਾਈਕਲ ਪੇਨ ਦੇ ਵਿੱਚ, ਉਹਦੇ ਵਿੱਚ ਕੀ ਹੁੰਦਾ ਕਿ ਜਿਹੜੀ ਮੈਡੀਸਿਨ ਇਸਤੇਮਾਲ ਕਰ ਰਹੇ ਨੇ ਉਹ ਐਂਟੀ ਸਪਰੈਸਿਵ ਮੈਡੀਸਿਨਸ ਆ, ਯਾਨੀ ਕਿ ਜਿਹੜੀ ਨਰਵ ਦੇ ਉੱਤੇ ਪੇਨ ਜਾਂ ਨਰਵ ਦੇ ਉੱਤੇ ਦਬਾਅ ਪੈ ਰਿਹਾ, ਨਰਵ ਨੂੰ ਸ਼ਾਂਤ ਕਰਨ ਦੀ ਦਵਾਈ ਦਿੱਤੀ ਜਾਂਦੀ ਹੈ, ਜਿਹਦੇ ਕਰਕੇ ਜਦੋਂ ਨਰਵ ਨੂੰ ਸ਼ਾਂਤ ਹੋ ਜਾਂਦੀਆਂ ਨੇ, ਉਹਦੇ ਕਰਕੇ ਉਹਨਾਂ ਨੂੰ ਨੀਂਦ ਬਹੁਤ ਆਉਣੀ ਸ਼ੁਰੂ ਹੋ ਜਾਂਦੀ ਹੈ। ਬਟ ਸਾਡੇ ਆਯੁਰਵੇਦ ਦੇ ਵਿੱਚ ਅਸੀਂ ਦੋਸ਼ ਦੇਖਦੇ ਹਾਂ ਕਿ ਕਿਹੜਾ ਦੋਸ਼ ਅਗਰੈਸਿਵ ਹੈ, ਉਸ ਦੋਸ਼ ਨੂੰ ਸ਼ਾਂਤ ਕਰਨ ਦੇ ਲਈ ਕੀ ਖਾਣ ਪਾਨ, ਕੀ ਪਥਿਆ ਹੈ, ਕੀ ਅਪਥਿਆ ਹੈ, ਪੇਸ਼ੈਂਟ ਦੇ ਲਈ ਕੀ ਬੈਨੀਫਿਟ ਹੈ, ਉਹਨੂੰ ਕੀ ਖਾ ਕੇ ਰਿਲੀਫ ਮਿਲੇਗਾ, ਕੀ ਨਹੀਂ ਖਾ ਕੇ ਉਹਨੂੰ ਪੇਨ ਜਿਹੜੀ ਵੱਧ ਜਾਣਗੀ, ਠੀਕ ਹੈ। ਇਹ ਸਭ ਚੀਜ਼ ਦੇਖ ਕੇ ਫਿਰ ਐਟ ਲਾਸਟ ਦੇ ਵਿੱਚ ਅਸੀਂ ਉਹ ਮੈਚ ਕੇ ਦਰਵਯ ਵਗੈਰਾ ਜਿਹੜੇ ਔਸ਼ਧੀਆਂ ਅਸੀਂ ਉਹਨਾਂ ਨੂੰ ਦਿੰਦੇ ਹਾਂ, ਜਿਸ ਦੇ ਨਾਲ ਪੇਸ਼ੈਂਟ ਨੂੰ ਕਾਫੀ ਰਿਲੀਫ ਮਿਲ ਜਾਂਦਾ ਅਤੇ ਪੇਸ਼ੈਂਟ ਨੂੰ ਨੀਂਦ ਵੀ ਨਹੀਂ ਆਉਂਦੀ।
ਇੱਕ ਚੀਜ਼ ਮੈਨੂੰ ਦੱਸਿਓ, ਜਿਵੇਂ ਅਸੀਂ ਜੇਕਰ ਐਲੋਪੈਥਿਕ ਇਲਾਜ ਦੀ ਗੱਲ ਕਰੀਏ ਤਾਂ ਸਰਵਾਈਕਲ ਦਾ ਇਲਾਜ ਉੱਥੇ ਵੀ ਹੈਗਾ, ਪਰ ਉਹ ਇੱਕ ਟਾਈਮ ਪੀਰੀਅਡ ਵਾਸਤੇ ਹੁੰਦਾ, ਕੁਝ ਜਦੋਂ ਤੱਕ ਦਵਾਈ ਖਾਓ ਉਦੋਂ ਤੱਕ ਸਹੀ ਰਹਿੰਦਾ ਜਾਂ ਕਹਿ ਲਓ 2-3 ਮਹੀਨਿਆਂ ਤੱਕ ਸਹੀ ਰਹਿੰਦਾ। ਪਰ ਕਹਿੰਦੇ ਇੱਥੋਂ ਜਦੋਂ ਇਲਾਜ ਕਰਾਉਂਦੇ ਨੇ, ਡਾਕਟਰ ਸ਼ਾਰਦਾ ਹਸਪੀਟਲ ਆ ਕੇ ਇਲਾਜ ਜਦੋਂ ਹੁੰਦਾ ਤਾਂ ਉਹ ਬਿਲਕੁਲ ਜੜ੍ਹ ਤੋਂ ਖਤਮ ਹੋ ਜਾਂਦੀ ਹੈ ਚੀਜ਼।
ਉਹ ਇਸ ਕਰਕੇ ਕਿਉਂਕਿ ਮੈਂ ਤੁਹਾਨੂੰ ਦੱਸ ਰਿਹਾ ਕਿ ਬਈ ਅਸੀਂ ਪ੍ਰੋਪਰ ਡਾਈਟ ਚਾਰਟ ਉਹਨਾਂ ਨੂੰ ਦੱਸਦੇ ਹਾਂ, ਪ੍ਰੋਪਰ ਉਹਨਾਂ ਨੂੰ ਦੱਸਦੇ ਕਿ ਪੋਸਚਰ ਕਿਵੇਂ ਮੇਨਟੇਨ ਰੱਖਣਾ ਤੁਸੀਂ, ਜੇ ਤਾਂ ਤੁਸੀਂ ਵਰਕਿੰਗ ਕਰਨੀ ਵੀ ਹੈ, ਕੰਮ ਕਰਨਾ, ਹੁਣ ਕੰਮ ਬੰਦ ਨਹੀਂ ਕਰ ਸਕਦੇ, ਕੰਮ ਜੇ ਤੁਸੀਂ ਕਰਨਾ ਵੀ ਹੈ, ਕਿੰਨੇ ਘੰਟੇ ਲਗਾਤਾਰ ਬੈਠ ਕੇ ਕਰਨਾ, ਕਿਸ ਪੋਸਚਰ 'ਚ ਬੈਠ ਕੇ ਕੰਮ ਕਰਨਾ। ਅਤੇ ਸਿਕਾਈ ਅਸੀਂ ਪੇਸ਼ੈਂਟ ਨੂੰ ਸਮਝਾਉਂਦੇ ਹਾਂ, ਪ੍ਰੋਪਰ ਡਾਈਟ ਦੱਸਦੇ ਹਾਂ, ਪ੍ਰੋਪਰ ਫਿਜ਼ੀਓਥੈਰੇਪਿਸਟ ਦੱਸਦੇ ਹਾਂ ਕਿ ਤੁਸੀਂ ਸੇਕ ਕਰੋ। ਸੇਕ ਦੇ ਨਾਲ ਕੀ ਹੈ, ਮਾਸਪੇਸ਼ੀਆਂ ਵਿੱਚ ਜਿਹੜਾ ਖਿਚਾਵ ਆ, ਉਹ ਮਾਸਪੇਸ਼ੀਆਂ 'ਚ ਖਿਚਾਵ ਘੱਟ ਜਾਂਦਾ, ਸੂਜਨ ਜਿਹੜੀ ਹੁੰਦੀ ਮਾਸਪੇਸ਼ੀਆਂ ਦੇ ਵਿੱਚ ਉਹ ਘੱਟ ਜਾਂਦੀ ਆ। ਆਪਾਂ ਜਿਵੇਂ ਸਰਵਾਈਕਲ ਦੀ ਗੱਲ ਕਰਦੇ ਹਾਂ, ਠੀਕ ਹੈ। ਸਰਵਾਈਕਲ ਦੇ ਵਿੱਚ ਜਿਹੜੀ ਨਰਵਸ ਹੁੰਦੀ ਹੈ ਆਪਣੀ, ਠੀਕ ਹੈ, ਨਰਵਸ ਉੱਤੇ ਖਿਚਾਅ ਪੈਣਾ ਸ਼ੁਰੂ ਹੋ ਜਾਂਦਾ ਜਦੋਂ ਆਪਾਂ ਜ਼ਿਆਦਾ ਦੇਰ ਗਰਦਨ ਝੁਕਾ ਕੇ ਰੱਖਦੇ ਹਾਂ। ਐਨਾਟੋਮਿਕਲ ਪੋਜੀਸ਼ਨ, ਆਪਣੀ ਰੀੜ੍ਹ ਦੀ ਹੱਡੀ, ਗਰਦਨ ਗਰਦਨ ਹੌਲੀ ਹੌਲੀ ਅੱਗੇ ਨੂੰ ਝੁਕਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਮਣਕੇ ਵਿੱਚ ਦਬਾਅ ਆ ਜਾਂਦਾ, ਉਸ ਜਗ੍ਹਾ 'ਤੇ ਵੀ ਨਸਾਂ ਉੱਤੇ ਇਨਫਲੇਮੇਸ਼ਨ, ਸੂਜਨ ਆਉਣੀ ਸ਼ੁਰੂ ਹੋ ਜਾਂਦੀ। ਅਤੇ ਅਸੀਂ ਉਸ ਜਿਹੜੀ ਦਵਾ ਆਪਣੀ ਡਰੱਗਸ ਹੈ, ਆਯੁਰਵੈਦਿਕ ਡਰੱਗਸ ਹੈ, ਦਵਾਈਆਂ, ਉਹਨਾਂ ਨੂੰ ਨਸਾਂ ਨੂੰ ਸ਼ਾਂਤ ਕਰਨ ਵਾਸਤੇ ਬਟ ਅਤੇ ਉਸ ਜਗ੍ਹਾ 'ਤੇ ਜਿਹੜੀ ਸੂਜਨ ਆ ਉਹਨੂੰ ਘਟਣ ਵਾਸਤੇ ਵੀ ਦਿੰਦੇ ਹਾਂ, ਜਿਹਦੇ ਕਰਕੇ ਪੇਸ਼ੈਂਟ ਨੂੰ ਕਾਫੀ ਰਿਲੀਫ ਮਿਲਦਾ ਅਤੇ ਪੇਸ਼ੈਂਟ ਬਿਲਕੁਲ ਠੀਕ ਹੋ ਜਾਂਦਾ। ਅਤੇ ਜਦੋਂ ਉਸ ਐਸਪੈਕਟ ਨੂੰ ਅਸੀਂ ਲੰਬੇ ਸਮੇਂ ਤੱਕ ਮੈਡੀਸਿਨ ਦਿੰਦੇ ਹਾਂ, ਉਹ ਬਿਲਕੁਲ ਠੀਕ ਹੋ ਜਾਂਦਾ।
ਤੁਸੀਂ ਸਰ ਗੱਲ ਕੀਤੀ ਡਾਈਟ ਦਾ, ਬਹੁਤ ਚਰਚਾ ਕਰ ਰਹੇ ਹੋ ਵੀ ਡਾਈਟ ਅਸੀਂ ਸਪੈਸ਼ਲੀ ਦਿੰਦੇ ਹਾਂ ਪੇਸ਼ੈਂਟਸ ਨੂੰ। ਡਾਈਟ ਕਿੰਨੀ ਕੁ ਮਹੱਤਵ ਰੱਖਦੀ ਹੈ ਇਸ ਚੀਜ਼ ਦੇ ਵਿੱਚ ਕਿ ਸਾਰਾ ਡਾਈਟ ਚਾਰਟ ਦੇ ਅਕੋਰਡਿੰਗ ਹੀ ਹੁੰਦਾ? ਜਦੋਂ ਉਹ ਕੁਝ ਸਹੀ ਇਨਟੇਕ ਲੈਣਗੇ ਤਾਂ ਮੇਰੇ ਖਿਆਲ ਨਾਲ ਉਹ ਬਾਡੀ ਆਟੋਮੈਟਿਕਲੀ ਉਸ ਚੀਜ਼ ਨੂੰ ਹੀਲ ਵੀ ਕਰਨਾ ਸ਼ੁਰੂ ਕਰ ਦਿੰਦੀ ਹੋਏਗੀ।
ਡਾਈਟ ਆਪਣੇ ਬੋਡੀ ਦੇ ਲਈ ਸਭ ਤੋਂ ਮੋਸਟ ਇੰਪੋਰਟੈਂਟ ਗੱਲ ਹੁੰਦੀ ਹੈ। ਸਭ ਤੋਂ ਪਹਿਲੀ ਜੇ ਕਹੀਏ, ਸਾਡੇ ਗ੍ਰੰਥਾਂ ਦੇ ਵਿੱਚ ਇਹੀ ਲਿਖਿਆ ਕਿ ਨਿਦਾਨ ਪਰਿਵਰਜਨ। ਸਭ ਤੋਂ ਪਹਿਲਾ ਪੁਆਇੰਟ ਇਹੀ ਲਿਖਿਆ, ਨਿਦਾਨ ਪਰਿਵਰਜਨ। ਨਿਦਾਨ ਪਰਿਵਰਜਨ ਦਾ ਮਤਲਬ ਹੈ ਕਿ ਜਿਸ ਚੀਜ਼ ਤੋਂ ਤੁਹਾਨੂੰ ਪ੍ਰੋਬਲਮ ਆ ਰਹੀ ਹੈ, ਉਹ ਚੀਜ਼ਾਂ ਨੂੰ ਸਭ ਤੋਂ ਪਹਿਲਾਂ ਬੰਦ ਕਰੋ। 20 ਤੋਂ 30% ਤੁਹਾਨੂੰ ਰਿਲੀਫ ਉਦੋਂ ਹੀ ਮਿਲਣਾ ਸ਼ੁਰੂ ਹੋ ਜਾਂਦਾ। ਹੁਣ ਮੇਰੇ ਕੋਲ, ਆਪਾਂ ਗੱਲ ਕਰ ਰਹੇ ਹਾਂ ਸਰਵਾਈਕਲ ਦੀ, ਮੇਰੇ ਕੋਲ ਕਿੰਨੇ ਸਰਵਾਈਕਲ ਦੇ ਪੇਸ਼ੈਂਟ ਆਉਂਦੇ ਨੇ। ਸਰਵਾਈਕਲ ਪੇਨ ਦੇ ਵਿੱਚ ਸਭ ਤੋਂ ਜਿਹੜਾ ਵਾਤ ਦੋਸ਼ ਹੁੰਦਾ, ਵਾਤ ਦੋਸ਼ ਅਗਰੈਸਿਵ ਹੁੰਦਾ। ਵਾਤ ਦੋਸ਼ ਯਾਨੀ ਕਿ ਵਾਯੂ, ਠੀਕ ਹੈ, ਉਹ ਕਿਸ ਚੀਜ਼ ਨਾਲ ਅਗਰੈਸਿਵ ਹੁੰਦਾ? ਆਪਾਂ ਜਦੋਂ ਵਾਈ ਦੀਆਂ ਚੀਜ਼ਾਂ ਬਹੁਤ ਜ਼ਿਆਦਾ ਖਾ ਲੈਂਦੇ ਹਾਂ, ਜਿਵੇਂ ਚਨੇ ਹੋ ਗਏ, ਰਾਜਮਾਂਹ ਹੋ ਗਏ, ਠੀਕ ਹੈ, ਬੇਸਨ, ਮੈਦਾ, ਮੂਲੀ, ਮਟਰ, ਦਹੀਂ, ਪਨੀਰ ਹੋ ਗਿਆ, ਜਾਂ ਫਰਿੱਜ 'ਚੋਂ ਕੱਢ ਕੇ ਕੋਈ ਚੀਜ਼ ਆਪਾਂ ਇੱਦਾਂ ਹੀ ਖਾ ਲੈਂਦੇ ਹਾਂ, ਠੰਡਾ ਪਾਣੀ ਹੋ ਗਿਆ, ਠੰਡੀ ਤਾਸੀਰ ਵਾਲੀਆਂ ਚੀਜ਼ਾਂ ਬਹੁਤ ਜ਼ਿਆਦਾ ਆਪਾਂ ਜਦੋਂ ਖਾ ਲੈਂਦੇ ਹਾਂ, ਉਹਦੇ ਨਾਲ ਵਾਤ ਬਹੁਤ ਜ਼ਿਆਦਾ ਅਗਰੈਸਿਵ ਹੋ ਜਾਂਦਾ, ਜਿਹਦੇ ਕਰਕੇ ਉਹ ਵਾਤ ਡੋਮੀਨੈਂਟ ਹੋਣ ਦੇ ਨਾਲ ਸਰਵਾਈਕਲ ਪੇਨ ਬਹੁਤ ਜ਼ਿਆਦਾ ਵਧਣੀ ਸ਼ੁਰੂ ਹੋ ਜਾਂਦੀ। ਅਤੇ ਇਸ ਲਈ ਡਾਇਟ ਬਹੁਤ ਜ਼ਰੂਰੀ ਹੈਗਾ। ਜੇ ਤੁਸੀਂ ਖਾਂਦੇ ਅੱਜ ਕੱਲ੍ਹ ਜਿਵੇਂ ਲੋਕੀ ਬਰਗਰ, ਪੀਜ਼ੇ, ਨਿਊਡਲਸ, ਫਾਸਟ ਫੂਡ ਬਹੁਤ ਜ਼ਿਆਦਾ ਅਗਰੈਸਿਵ ਫਾਸਟ ਫੂਡ ਹਰ ਕੋਈ ਤੁਸੀਂ ਦੇਖੋਗੇ, ਸ਼ਾਮ ਨੂੰ ਇੱਥੋਂ ਨਿਕਲੋਗੇ, ਸ਼ਾਮ ਨੂੰ ਤੁਹਾਨੂੰ ਮਿਲ ਜਾਏਗਾ ਕੋਈ ਖਾਂਦੇ ਹੋਏ, ਕੋਈ ਬਰਗਰ ਖਾ ਰਿਹਾ, ਕੋਈ ਗੋਲ ਗੱਪੇ ਖਾ ਰਿਹਾ, ਕੋਈ ਪੀਜ਼ਾ ਖਾ ਰਿਹਾ, ਠੀਕ ਹੈ।
ਡੇਲੀ ਰੂਟੀਨ।
ਹਾਂ ਬਿਲਕੁਲ। ਅਤੇ ਇਹ ਚੀਜ਼ਾਂ ਕੀ ਹੈ? ਇਹ ਮੈਦਾ ਹੈ ਸਾਰਾ। ਇਹ ਤੇ ਚੀਜ਼ ਤੁਹਾਨੂੰ ਕੋਈ ਨਾ ਹੀ ਤੁਹਾਨੂੰ ਕੋਈ ਪ੍ਰੋਟੀਨ ਦੇ ਰਹੀ ਹੈ, ਠੀਕ ਹੈ ਜੀ, ਨਾ ਹੀ ਤੁਹਾਨੂੰ ਕੋਈ ਆਇਰਨ ਦੇ ਰਹੀ ਹੈ, ਨਾ ਹੀ ਤੁਹਾਨੂੰ ਕੋਈ ਹੋਰ ਸਪਲੀਮੈਂਟ, ਨਾ ਹੀ ਤੁਹਾਨੂੰ ਵਿਟਾਮਿਨ B12 ਦੇ ਰਹੀ, ਨਾ ਹੀ ਤੁਹਾਨੂੰ ਵਿਟਾਮਿਨ D3 ਦੇ ਰਹੀ ਹੈ। ਇਹਦੇ ਨਾਲ ਤੁਹਾਨੂੰ ਨਾ ਹੀ ਕੋਈ ਸਪਲੀਮੈਂਟਸ ਮਿਲ ਰਿਹਾ, ਉਲਟਾ ਤੁਹਾਡੇ ਬੋਡੀ ਦੇ ਵਿੱਚ ਜਾ ਕੇ ਇਹ ਹਾਰਮ ਹੀ ਕਰ ਰਹੀ। ਆਂਤੜੀਆਂ ਵਿੱਚ ਜਾ ਕੇ ਪਚਦਾ ਨਹੀਂ ਹੈ, ਉਹ ਆਮ ਦੋਸ਼ ਪੈਦਾ ਕਰਦਾ ਵਾ। ਆਮ ਦੋਸ਼ ਫਿਰ ਹੌਲੀ ਹੌਲੀ ਇਹ ਗਠੀਏ ਨੂੰ ਵੀ ਵਧਾਉਂਦਾ ਹੈ। ਠੀਕ ਹੈ, ਇਸ ਦੇ ਕਰਕੇ ਆਪਣੇ ਬੋਡੀ ਵਿੱਚ, ਆਪਣੇ ਲਾਈਫ ਸਟਾਈਲ ਦੇ ਵਿੱਚ ਡਾਈਟ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ। ਬੈਲੈਂਸ ਡਾਈਟ ਰੱਖਣਾ ਹਮੇਸ਼ਾ ਜ਼ਰੂਰੀ ਹੈ।
ਸਰ, ਮੈਨੂੰ ਦੱਸੋ ਵੀ ਜਿਹੜੇ ਹੁਣ ਸਾਡੇ ਜਿਹੜੇ ਆਡੀਅੰਸ ਦੇਖਦੀ ਪਈ ਹੈ, ਜੇਕਰ ਉਹਨਾਂ ਦੇ ਵਿੱਚੋਂ ਕੋਈ ਇਸ ਬਿਮਾਰੀ ਤੋਂ ਜੂਝ ਰਿਹਾ ਜਾਂ ਇਸ ਤਕਲੀਫ ਤੋਂ ਜਿਹੜਾ ਜੂਝ ਰਿਹਾ, ਤਾਂ ਉਹ ਕਿੱਥੇ ਆ ਸਕਦਾ? ਸ਼ਾਰਦਾ ਹਸਪੀਟਲ ਦੀ ਲੋਕੇਸ਼ਨ ਕਿੱਥੇ ਹੈਗੀ ਹੈ ਜਾਂ ਬ੍ਰਾਂਚਿਸ ਕਿੱਥੇ ਕਿੱਥੇ ਨੇ?
ਸਾਡੀ ਕਈ ਸਾਰੀ ਬ੍ਰਾਂਚਿਸ ਨੇ ਲੁਧਿਆਣਾ ਦੇ ਵਿੱਚ, ਆਪਣੇ punjab ਦੇ ਵਿੱਚ ਹੀ ਚਾਰ ਬ੍ਰਾਂਚਿਸ ਨੇ। ਤੁਸੀਂ ਲੁਧਿਆਣਾ ਵਿਜ਼ਿਟ ਕਰ ਸਕਦੇ ਹੋ, ਤੁਸੀਂ ਬਠਿੰਡਾ ਵਿਜ਼ਿਟ ਕਰ ਸਕਦੇ ਹੋ, ਮੁਕਤਸਰ ਹੋ ਗਿਆ, ਮੋਹਾਲੀ ਹੋ ਗਿਆ। ਜੇਕਰ ਮੈਂ ਗੱਲ ਕਰਾਂ ਰਾਜਸਥਾਨ ਦੀ, ਰਾਜਸਥਾਨ ਦੇ ਵਿੱਚ ਤੁਸੀਂ ਜੈਪੁਰ, ਜੋਧਪੁਰ, ਉਦੈਪੁਰ, ਬੀਕਾਨੇਰ ਹੋ ਗਿਆ ਅਤੇ ਗੰਗਾਨਗਰ ਹੋ ਗਿਆ, ਇਹ ਸਾਰੀ ਬ੍ਰਾਂਚਿਸ ਨੇ। ਅਤੇ ਤੁਸੀਂ ਜੇ ਆਪਣਾ ਆਪਣਾ ਹਰਿਆਣੇ ਵਾਲੀ ਸਾਈਡ ਚਲੇ ਜਾਓ, ਕਰਨਾਲ ਦੇ ਵਿੱਚ ਸਾਡੀ ਵੀ ਬ੍ਰਾਂਚ ਹੈ, ਤੁਸੀਂ ਉੱਥੇ ਵੀ ਵਿਜ਼ਿਟ ਕਰ ਸਕਦੇ ਹੋ। ਜੇਕਰ ਤੁਹਾਨੂੰ ਕੋਈ ਵੀ ਸਰਵਾਈਕਲ ਪੇਨ ਹੈ, ਨੀ ਪੇਨ ਹੈ, ਗਠੀਆ ਹੈ, ਹੋਰ ਵੀ ਕੋਈ ਬਿਮਾਰੀਆਂ ਹੈ, ਤੁਸੀਂ ਸਾਡੇ ਇਹਨਾਂ ਬ੍ਰਾਂਚਿਸ ਵਿੱਚ ਜਾ ਕੇ ਵਿਜ਼ਿਟ ਕਰ ਸਕਦੇ ਹੋ ਅਤੇ ਡਾਕਟਰ ਦੇ ਨਾਲ ਗੱਲ ਕਰਕੇ ਪ੍ਰੋਪਰ ਤੁਹਾਡਾ ਐਗਜ਼ਾਮਿਨ ਕਰਕੇ ਤੁਹਾਨੂੰ ਪ੍ਰੋਪਰ ਮੈਡੀਸਿਨ ਦਿੱਤੀ ਜਾਏਗੀ ਅਤੇ ਤੁਸੀਂ ਬਿਲਕੁਲ ਠੀਕ ਹੋ ਸਕਦੇ ਹੋ।
ਬਿਲਕੁਲ ਸਰ, ਜਿਸ ਤਰੀਕੇ ਨਾਲ ਆਪਾਂ ਸਰਵਾਈਕਲ ਦੀ ਗੱਲ ਕਰ ਰਹੇ ਹਾਂ ਤੇ ਇਹਦੇ ਸਿੰਪਟਮਸ ਕੀ ਹੁੰਦੇ ਨੇ? ਜਦੋਂ ਜੇਕਰ ਉਹ ਮੀਨਸ ਪੇਸ਼ੈਂਟ ਨੂੰ ਬਿਮਾਰੀ ਮੀਨਸ ਪੇਨ ਹੁੰਦੀ ਹੈ ਤਾਂ ਉਹਦੇ ਸਿੰਪਟਮਸ ਕੀ ਰਹਿਣਗੇ ਵੀ ਉਹਨੂੰ ਪਤਾ ਲੱਗੇ ਕਿ ਸਰਵਾਈਕਲ ਹੀ ਆ ਬੇਸਿਕਲੀ?
ਬੇਸਿਕਲੀ ਸਰਵਾਈਕਲ ਦੇ ਵਿੱਚ ਕੀ ਹੁੰਦਾ ਕਿ ਸਭ ਤੋਂ ਪਹਿਲਾਂ ਤੁਹਾਨੂੰ ਪੇਨ ਬਹੁਤ ਜ਼ਿਆਦਾ ਹੋਏਗੀ। ਪੇਨ ਕਿੱਥੇ ਹੋਏਗੀ? ਤੁਹਾਡੀ ਨੈਕ ਦੇ ਵਿੱਚ ਹੋਏਗੀ, ਤੁਹਾਡੇ ਮੋਰਾਂ ਦੇ ਵਿੱਚ ਪੇਨ ਹੋਏਗੀ। ਅਕਸਰ ਮੇਰੇ ਕੋਲ ਪੇਸ਼ੈਂਟ ਆਏ ਕਹਿੰਦੇ ਕਿ ਡਾਕਟਰ ਸਾਹਿਬ, ਮੇਰੇ ਗਰਦਨ ਦੇ ਵਿੱਚ ਬਹੁਤ ਜ਼ਿਆਦਾ ਬਹੁਤ ਤਿੱਖਾ ਦਰਦ ਹੋ ਰਿਹਾ ਅਤੇ ਮੈਂ ਜੇ ਬੈਠ ਕੇ ਉੱਠਦੀ ਹਾਂ ਤਾਂ ਮੇਰੇ ਗਰਦਨ ਵਿੱਚ ਦਰਦ ਦੇ ਹੋਣ ਦੇ ਨਾਲ ਨਾਲ ਮੈਨੂੰ ਚੱਕਰ ਬਹੁਤ ਜ਼ਿਆਦਾ ਆਉਂਦੇ ਆ ਅਤੇ ਇਸ ਦੇ ਨਾਲ ਅਕੜਾਪਨ, ਗਰਦਨ 'ਚ ਇੱਕਦਮ ਅਕੜਾਪਨ ਆਉਣਾ ਸ਼ੁਰੂ ਹੋ ਜਾਂਦਾ। ਪੇਸ਼ੈਂਟ ਇੰਨੀ ਕੁ ਜ਼ਿਆਦਾ ਦਰਦ ਲੈ ਕੇ ਆਉਂਦਾ ਮੇਰੇ ਕੋਲ ਅਤੇ ਉਸ ਦੇ ਨਾਲ ਜੇ ਆਪਾਂ ਇਹਨੂੰ ਟਰੀਟ ਨਹੀਂ ਕਰਦੇ ਤਾਂ ਹੌਲੀ ਹੌਲੀ ਇਹ ਹੋਰ ਅਗਰੈਸਿਵ ਹੋ ਜਾਂਦਾ। ਉਹੀ ਤੁਹਾਡੀ ਦਰਦ ਹਮੇਸ਼ਾ ਐਨਜ਼ਾਇਟੀ ਵਿੱਚ ਰਹਿਣੀ ਸ਼ੁਰੂ ਹੋ ਜਾਂਦੀ। ਇਹਦੇ ਕਰਕੇ ਪੇਸ਼ੈਂਟ ਦਾ ਜਿਹੜਾ ਬਿਹੇਵੀਅਰ ਹੈ, ਚਿੜਚਿੜਾਪਨ ਰਹਿਣਾ ਸ਼ੁਰੂ ਹੋ ਜਾਂਦਾ, ਜਲਦੀ ਗੁੱਸਾ ਆਉਣਾ, ਹਮੇਸ਼ਾ ਹਮੇਸ਼ਾ ਦੁਖੀ ਰਹਿਣਾ, ਬਾਹਾਂ ਵਿੱਚ ਦਰਦ ਜਾਣਾ, ਬਾਹਾਂ 'ਚ ਹੱਥਾਂ 'ਚ ਸੁੰਨਪਨ, ਸੂਈਆਂ ਕੀੜੀਆਂ। ਕਈ ਵਾਰ ਤਾਂ ਇੰਨੀ ਜ਼ਿਆਦਾ ਕੰਡੀਸ਼ਨ ਖਰਾਬ ਹੋ ਜਾਂਦੀ, ਜੇਕਰ ਤੁਸੀਂ ਕੋਈ ਚੀਜ਼ ਹੋਲਡ ਕਰੋ ਉਹ ਵੀ ਹੋਲਡ ਨਹੀਂ ਹੁੰਦੀ। ਠੀਕ ਹੈ ਜੀ, ਜੇ ਤੁਸੀਂ ਕੋਈ ਚੀਜ਼ ਇੱਦਾਂ ਫੜੋ, ਮੈਂ ਤੁਹਾਡਾ ਫੋਨ ਫੜਾਂ ਤਾਂ ਇਹ ਵੀ ਹੋਲਡ ਨਹੀਂ ਕਰ ਪਾਉਂਗੇ, ਇੰਨੀ ਜ਼ਿਆਦਾ ਕੰਡੀਸ਼ਨ ਵਰਸ ਹੋ ਜਾਂਦੀ ਹੈ। ਜੇਕਰ ਤੁਸੀਂ ਚਾਹੁੰਦੇ ਕਿ ਵੀ ਇਹ ਕੰਡੀਸ਼ਨ ਤੁਹਾਡੀ ਇਸ ਹੱਦ ਤੱਕ ਨਾ ਆਵੇ ਤਾਂ ਤੁਸੀਂ ਇਹਦਾ ਜਿਹੜਾ ਟਰੀਟਮੈਂਟ ਹੈ ਜਿੰਨਾ ਜਲਦੀ ਹੋ ਸਕੇ ਆਪਣੇ ਫਿਜ਼ੀਸ਼ੀਅਨ ਡਾਕਟਰ ਨੂੰ ਮਿਲੋ ਅਤੇ ਉਹਨਾਂ ਨਾਲ ਜਾ ਕੇ ਗੱਲਬਾਤ ਕਰੋ, ਟਰੀਟਮੈਂਟ ਕਰਵਾਓ ਆਪਣਾ।
ਤਾਂ ਡਾਕਟਰ ਸ਼ਾਰਦਾ ਆਯੁਰਵੈਦਿਕ ਹਸਪੀਟਲ ਪਹੁੰਚੇ ਹਾਂ, ਜਿੱਥੇ ਮਰੀਜ਼ ਜਿਹੜੇ ਨੇ ਆਪਣੀ ਬਿਮਾਰੀ ਨਾਲ ਜੂਝਦੇ ਹੋਏ ਆਉਂਦੇ ਨੇ ਤੇ ਇੱਥੇ ਆ ਕੇ ਜਿਹੜਾ ਫਰਕ ਲਾਜ਼ਮੀ ਜਿਹੜਾ ਉਹ ਪੈਂਦਾ ਹੋਇਆ ਨਜ਼ਰ ਆਉਂਦਾ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਤੁਹਾਨੂੰ ਸ਼ਾਰਦਾ ਹਸਪਤਾਲ ਆ ਕੇ ਕਿੰਨਾ ਕੁ ਆਰਾਮ ਆਇਆ ਜੀ? ਕੀ ਦਿੱਕਤ ਕੀ ਸੀ ਤੁਹਾਨੂੰ?
ਮੈਨੂੰ ਸਰ ਜੀ ਕਮਰ ਦਰਦ ਮੇਰੀ ਨਹੀਂ ਸੀ, ਬਹੁਤ ਜ਼ਿਆਦਾ ਪ੍ਰੋਬਲਮ ਸੀ। ਹੁਣ ਮੈਂ ਬਹੁਤ ਜ਼ਿਆਦਾ ਠੀਕ ਹਾਂ, ਬਹੁਤ ਜ਼ਿਆਦਾ ਫਰਕ ਪਿਆ ਮੈਨੂੰ। ਮੈਨੂੰ ਤੁਰ ਨਹੀਂ ਸਕਦੀ, ਝੁੱਕ ਨਹੀਂ ਸਕਦੀ, ਯਾਨੀ ਹੁਣ ਮੈਂ ਬਹੁਤ ਠੀਕ ਹਾਂ ਇੱਥੋਂ।
ਪਹਿਲੋਂ ਕਿਤੋਂ ਹੋਰ ਵੀ ਦਵਾਈ ਵਗੈਰਾ ਖਾਧੀ ਸੀ, ਇਲਾਜ ਕਿਤੋਂ ਕਰਾਇਆ ਹੋਇਆ?
ਬਹੁਤ ਜਗ੍ਹਾ ਤੋਂ ਦਵਾਈਆਂ ਖਾਧੀਆਂ ਸਰ ਜੀ, ਮੈਨੂੰ ਕਿਸੇ ਵੀ ਦਵਾਈ ਨੇ ਫਰਕ ਨਹੀਂ ਪਾਇਆ ਹੈਗਾ। ਤੇ ਫਿਰ ਮੇਰੇ ਫਰੈਂਡ ਨੇ ਦੱਸਿਆ ਵੀ ਤੂੰ ਇੱਕ ਵਾਰ ਇੱਥੇ ਜਾ ਕੇ ਦੇਖ, ਤੇ ਇੱਥੋਂ ਮੈਨੂੰ ਦਵਾਈ ਨਾਲ ਬਹੁਤ ਜ਼ਿਆਦਾ ਆਰਾਮ ਮਿਲਿਆ।
ਤੇ ਇੱਥੇ ਕਿਸ ਤਰੀਕੇ ਦਾ ਹਿਸਾਬ ਸੀਗਾ ਜਾਂ ਦਵਾਈ ਦਾ ਕਹਿ ਲਓ, ਜ਼ਿਆਦਾ ਔਖਾ ਤਾਂ ਨਹੀਂ ਕੋਈ ਸਿਸਟਮ ਸੀਗਾ ਕੁਛ?
ਨਹੀਂ ਨਹੀਂ, ਕੋਈ ਔਖਾ ਨਹੀਂ ਸਰ। ਜਿਹੜੇ ਉਹਨਾਂ ਨੇ ਪਰਹੇਜ਼ ਦੱਸੇ ਸੀ ਉਹ ਆਪਾਂ ਪਰਹੇਜ਼ ਵੀ ਕੀਤੇ, ਪਰ ਠੀਕ ਆ।
ਤੇ ਹੁਣ ਬਿਲਕੁਲ ਕਾਇਮ ਹੋ?
ਹਾਂਜੀ, ਹੁਣ ਠੀਕ ਆ।
ਬਿਲਕੁਲ ਸਹੀ। ਕਿੰਨਾ ਮਹੀਨੇ ਜਿਹੜੀ ਆ ਦਵਾਈ ਤੁਹਾਨੂੰ ਖਾਣੀ ਪਈ ਹੈ?
2 ਮਹੀਨੇ ਖਾਧੀ ਹੈ ਸਰ ਜੀ।
2 ਮਹੀਨੇ ਖਾਧੀ ਹੈ। ਤੇ ਹੱਲੇ ਕਿੰਨਾ ਕਹਿੰਦੇ ਨੇ ਵੀ ਹੋਰ ਚਲਾਉਣੀ ਹੈ ਅੱਗੇ?
ਤੇ ਹੁਣ ਤਾਂ ਉਹ ਕਹਿੰਦੇ ਤੁਹਾਡੀ ਮਰਜ਼ੀ ਹੈ, ਜੇ 10-15 ਦਿਨ ਹੋਰ ਖਾਣੀ ਹੈ ਤਾਂ ਖਾ ਸਕਦੇ ਹੋ, ਤੇ ਨਹੀਂ ਵੈਸੇ ਮੈਨੂੰ ਹੁਣ ਕੋਈ ਪ੍ਰੋਬਲਮ, ਮੈਂ ਠੀਕ ਹਾਂ।
ਅੱਛਾ, ਫਿਰ ਤੁਹਾਨੂੰ ਖੁਦ ਨੂੰ ਨਹੀਂ ਲੱਗਦੀ ਲੋੜ ਹੈ ਨਾ?
ਹਾਂਜੀ ਹਾਂਜੀ।
ਹੁਣ ਲੋੜ ਨਹੀਂ?
ਹਾਂਜੀ।
ਠੀਕ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਨੂੰ ਕਿੰਨਾ ਸਮਾਂ ਹੋ ਗਿਆ ਜੀ ਇੱਥੇ?
ਹਾਂਜੀ, ਮੈਨੂੰ 3 ਮਹੀਨੇ ਹੋ ਗਏ ਜੀ।
ਹਾਂਜੀ?
3 ਮਹੀਨੇ ਹੋ ਗਏ।
3 ਮਹੀਨੇ ਹੋ ਗਏ। ਤੁਹਾਨੂੰ ਕੀ ਦਿੱਕਤ ਸੀਗੀ ਮਤਲਬ?
ਬੈਕ ਪੇਨ ਸੀ।
ਬੈਕ ਪੇਨ ਸੀਗੀ।
ਹਾਂਜੀ।
ਹੁਣ ਕਿੱਦਾਂ, ਮਤਲਬ ਠੀਕ ਹੋ, ਆਰਾਮ ਹੈ ਹੁਣ?
ਹਾਂਜੀ, ਹੁਣ ਬਹੁਤ ਆਰਾਮ ਹੈ।
ਕਿਵੇਂ ਮਤਲਬ ਇੱਥੇ ਇਲਾਜ ਕਿਸ ਤਰੀਕੇ ਨਾਲ ਕੀਤਾ ਜਾਂਦਾ ਹੈ? ਕੋਈ ਮਸਾਜ ਵਗੈਰਾ ਦਿੱਤੀ ਜਾਂਦੀ ਹੈ ਜਾਂ ਮੈਡੀਸਿਨ ਦਿੱਤੀ ਜਾਂਦੀ ਹੈ, ਉਹ ਚੀਜ਼ ਸਾਨੂੰ?
ਹਾਂਜੀ, ਮੈਡੀਸਨ।
ਮੈਡੀਸਿਨ ਦਿੱਤੀ ਜਾਂਦੀ ਹੈ, ਆਇਲ ਵਗੈਰਾ ਵੀ ਦਿੱਤਾ ਜਾਂਦਾ ਕੋਈ?
ਹਾਂਜੀ। ਹਾਂਜੀ, ਆਇਲ ਵੀ ਹੈ।
ਤੇ ਕਿੰਨਾ ਕੁ ਮਤਲਬ ਉਸ ਦੇ ਨਾਲ ਆਰਾਮ ਪੈਂਦਾ? ਕਿਉਂਕਿ ਤੁਸੀਂ ਪਹਿਲਾਂ ਵੀ ਕਿਤੇ ਦਵਾਈ ਵਗੈਰਾ ਲਿੱਤੀ ਸੀਗੀ, ਇਲਾਜ ਕਰਾਇਆ?
ਹਾਂਜੀ, ਮੈਂ ਦੋ ਤਿੰਨ ਜਗ੍ਹਾ ਲਾਈਕ ਖਾ ਚੁੱਕੀ ਹਾਂ, ਬਟ ਮੈਨੂੰ ਕੋਈ ਆਰਾਮ ਨਹੀਂ ਸੀ। ਇੱਥੇ ਆ ਕੇ ਮੈਨੂੰ ਕਾਫੀ ਫਰਕ ਪਿਆ।
ਕਿੰਨੇ ਕੁ ਚਿਰ 'ਚ ਜਿਹੜਾ ਆਰਾਮ ਨਜ਼ਰ ਆਉਣਾ ਸ਼ੁਰੂ ਹੋ ਗਿਆ ਸੀ? ਕਿਉਂਕਿ ਕਈ ਜਗ੍ਹਾ ਆਪਾਂ ਦੇਖਦੇ ਹਾਂ ਨਾ ਵੀ ਆਯੁਰਵੈਦਿਕ ਦਵਾਈ ਜਿਹੜੀ ਆ ਉਹ ਹੌਲੀ ਆਰਾਮ ਕਰਦੀ ਆ, ਪਰ ਇੱਥੇ ਕਿੰਨਾ ਕੁ ਸਮੇਂ 'ਚ ਤੁਹਾਨੂੰ ਆਰਾਮ ਆ ਗਿਆ ਸੀਗਾ?
ਹਾਂਜੀ, ਮਹੀਨੇ ਡੇਢ ਬਾਅਦ ਸਟਾਰਟ ਹੋ ਗਿਆ ਸੀ ਆਰਾਮ।
ਮਹੀਨੇ ਡੇਢ ਵਜੇ। ਤੇ ਹੁਣ ਬਿਲਕੁਲ ਸਹੀ?
ਹਾਂਜੀ, ਬਿਲਕੁਲ ਆਰਾਮ ਹੈ ਜੀ।
ਪਹਿਲੋਂ ਮਤਲਬ ਉੱਠਿਆ ਬੈਠੇ ਨਹੀਂ ਸੀ ਜਾਂਦਾ ਹੁੰਦਾ ਕਿ ਹੋਰ ਵੀ ਕੋਈ ਸੀਗਾ?
ਨਹੀਂ, ਠੀਕ ਹੈ, ਕਾਫੀ ਠੀਕ ਹੈ, ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ ਨੂੰ?
ਮੈਨੂੰ 6 ਮਹੀਨੇ ਹੋ ਗਏ ਦਵਾਈ ਖਾਂਦੀ ਨੂੰ। ਪਹਿਲੇ ਮੇਰੇ ਕਾਫੀ ਪ੍ਰੋਬਲਮ ਸੀ, ਉੱਠਿਆ ਬੈਠਿਆ ਨਹੀਂ ਸੀ ਜਾਂਦਾ, ਫੜ ਕੇ ਬੱਚੇ ਉਠਾਉਂਦੇ ਸੀ। ਹੁਣ ਕਾਫੀ ਓਕੇ ਆ। ਦਵਾਈ ਆਪਾਂ 6 ਮਹੀਨੇ ਦਵਾਈ ਖਾਧੀ ਆ, ਹੁਣ ਆਪਣੇ ਦਰਦ ਨਹੀਂ ਹੈਗੇ। ਤੇ ਮੈਂ ਫੇਸਬੁੱਕ ਤੇ ਇਹਨਾਂ ਦੀ ਐਡ ਦੇਖੀ ਸੀ, ਫਿਰ ਮੈਂ ਇੱਥੋਂ ਦਵਾ ਸ਼ੁਰੂ ਕੀਤੀ ਖਾਣੀ। ਹਾਂਜੀ, ਹੁਣ ਕਾਫੀ ਫਰਕ ਹੈ।
ਤੇ ਜਦੋਂ ਮਤਲਬ ਦਵਾਈ ਖਾਂਦੇ ਸੀਗੇ ਤੇ ਕੁਝ ਐਦਾਂ ਤਾਂ ਨਹੀਂ ਸੀਗਾ ਵੀ ਨੀਂਦ ਵਗੈਰਾ ਆਉਂਦੀ ਹੋਵੇ? ਐਲੋਪੈਥਿਕ ਜਾਂ ਦਵਾਈ 'ਚ ਆਪਾਂ ਦੇਖਦੇ ਹਾਂ ਵੀ ਨੀਂਦ ਬੜੀ ਆਉਂਦੀ ਹੈ ਦਵਾਈ ਖਾ ਕੇ।
ਨਾ, ਨਹੀਂ, ਸੌਰੀ, ਕੁਛ ਵੀ ਨਹੀਂ, ਇਹੋ ਜਿਹੀ ਪ੍ਰੋਬਲਮ ਕੋਈ ਨਹੀਂ ਹੋਈ। ਆਪਣਾ ਸਰੀਰ ਬਿਲਕੁਲ ਓਕੇ ਸੀ। ਆਪਾਂ ਦਵਾ ਖਾ ਲੈਂਦੇ ਸੀ, ਸਾਰੀ ਪੇਨ ਸਾਰੀ ਗਾਇਬ ਹੋ ਜਾਂਦੀ ਸੀ, ਕੋਈ ਪ੍ਰੋਬਲਮ ਨਹੀਂ ਹੋਈ।
ਮਤਲਬ ਇਸ ਤੋਂ ਪਹਿਲਾਂ ਕਿੰਨੇ ਚਿਰ ਪੁਰਾਣੀ ਜਿਹੜੀ ਦਰਦ ਤੁਹਾਨੂੰ ਸੀਗੀ ਜਿਹੜੀ ਇੱਥੇ ਆ ਕੇ ਸਹੀ ਹੋਈ ਹੈ?
2 ਸਾਲ ਤੋਂ ਪਹਿਲਾਂ ਸੀ।
2 ਸਾਲ ਤੋਂ ਪਹਿਲਾਂ?
ਹਾਂਜੀ, 2 ਸਾਲ ਤੋਂ ਪਹਿਲਾਂ।
ਕਾਫੀ ਜਗ੍ਹਾ ਤੇ ਵੀ ਮੈਨੂੰ ਲੱਗਦਾ ਭਟਕੇ ਵੀ ਹੋਵੋਗੇ, ਕਈ ਜਗ੍ਹਾ ਗਏ ਹੋਵੋਗੇ, ਇਲਾਜ ਕਈ ਜਗ੍ਹਾ ਕਰਾਉਣ ਦੀ ਕੋਸ਼ਿਸ਼ ਕੀਤੀ ਹੋਣੀ।
ਹਾਂਜੀ ਸਰ, ਮੋਗੇ ਤੋਂ ਵੀ ਦਵਾਈ ਲਈ ਆ ਤੇ ਅੰਮ੍ਰਿਤਸਰ ਤੋਂ ਵੀ ਲਈ ਆ, ਲੁਧਿਆਣੇ ਤੋਂ ਵੀ ਪਹਿਲਾਂ ਉਧਰ ਦੀਪ ਹਸਪੀਟਲ ਇੱਧਰ ਦਵਾਈ, ਸਾਰੇ ਥਾਈਂ, ਮਤਲਬ ਸਾਰੇ ਹਰ ਜਗ੍ਹਾ ਤੋਂ ਮੈਂ ਦਵਾਈ ਖਾਧੀ ਆ, ਫਾਂਡੇ ਵੀ ਕਰਵਾਏ, ਕਿਤੋਂ ਫਰਕ ਨਹੀਂ ਸੀ ਪੈਂਦਾ। ਫਿਰ ਮੈਂ ਦਵਾਈ ਇੱਥੋਂ ਖਾਧੀ, ਹੁਣ ਕਾਫੀ ਫਰਕ ਹੈ।
ਹੁਣ ਸਹੀ।
ਹੁਣ ਹਾਂ, ਹੁਣ ਸਹੀ, ਹੁਣ ਕੋਈ ਪ੍ਰੋਬਲਮ ਨਹੀਂ ਹੈਗੀ। ਦਵਾਈ ਵੀ ਛੱਡਤੀ ਆਪਾਂ ਖਾਣੋਂ।
ਤੁਹਾਨੂੰ ਵੈਸੇ ਸ਼ਾਰਦਾ ਹਸਪੀਟਲ ਬਾਰੇ ਪਤਾ ਕਿੱਥੋਂ ਲੱਗਿਆ ਸੀਗਾ?
ਆਪਾਂ ਫੇਸਬੁੱਕ ਤੇ ਦੇਖਿਆ ਸੀ, ਐਡ ਦੇਖੀ ਸੀ। ਹਾਂ, ਫੇਸਬੁੱਕ ਤੇ ਦੇਖਿਆ ਸੀ।
ਬਿਲਕੁਲ, ਜਿਸ ਤਰੀਕੇ ਨਾਲ ਕਸਟਮਰ ਨਾਲ ਗੱਲਬਾਤ ਕਰ ਰਹੇ ਹਾਂ ਕਿ ਕਿਵੇਂ ਉਹਨਾਂ ਨੂੰ ਆਰਾਮ ਇੱਥੇ ਆਉਣਾ ਸ਼ੁਰੂ ਹੋਇਆ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ।
ਕੀ ਪ੍ਰੋਬਲਮ ਸੀਗੀ ਤੁਹਾਨੂੰ ਜਿਹੜਾ ਤੁਹਾਨੂੰ ਸ਼ਾਰਦਾ ਹਸਪੀਟਲ ਆਉਣਾ ਪਿਆ ਇੱਥੇ?
ਸਰ ਜੀ, ਥੋੜੀ ਪ੍ਰੋਬਲਮ ਨਹੀਂ, ਬਹੁਤ ਪ੍ਰੋਬਲਮ ਸੀਗੀ। ਮੇਰੇ ਹੱਥਾਂ ਦੇ ਜੋੜਾਂ 'ਚ ਵੀ ਪੇਨ ਸੀ, ਬੈਕ ਕਮਰ ਤੇ ਪੇਨ ਸੀ। ਮੈਂ ਪਾਰਲਰ ਦਾ ਕਰਦੀ ਸੀਗੀ ਪਹਿਲਾਂ ਤੇ 10 ਸਾਲ ਮੈਂ ਕੰਮ ਕੀਤਾ, ਜਾਣੀ ਕਿ ਹੁਣ ਮੈਂ 5 ਸਾਲ ਤੋਂ ਬਿਲਕੁਲ ਨਹੀਂ ਕਰ ਰਹੀ, ਕਿਉਂਕਿ ਮੇਰੇ ਹੱਥ ਪੈਰ ਹੀ ਨਹੀਂ ਚੱਲਦੇ, ਮਸਾਜ ਹੀ ਨਹੀਂ ਸੀ ਹੋ ਰਹੀ ਮੇਰੇ ਕੋਲ। ਖੁਦ ਦੀ ਆਪਣਾ ਇਸ ਟ੍ਰੀਟਮੈਂਟ ਨਹੀਂ ਹੋ ਰਿਹਾ ਸੀ, ਮੈਂ ਕਸਟਮਰ ਦਾ ਕਿਵੇਂ ਅਟੈਂਡ ਕਰਨੇ ਸੀਗੇ? ਪਰ ਮੈਨੂੰ ਜਦੋਂ ਸ਼ਾਰਦਾ ਹਸਪੀਟਲ ਬਾਰੇ ਦੱਸਿਆ, ਫਿਰ ਮੈਂ ਇੱਥੋਂ ਮੈਡੀਸਨ ਜਾਣੀ ਕਿ 6 ਮੰਥ ਖਾਧੀ ਆ ਮੈਂ ਦਵਾਈ, ਪਰ ਹੁਣ ਮੈਨੂੰ ਕਾਫੀ ਫਰਕ ਆ। ਉਹ ਕਹਿੰਦੇ ਫਿਰ ਵੀ ਜੇ ਤੁਹਾਨੂੰ ਲੱਗ ਰਹੀ ਆ ਪ੍ਰੋਬਲਮ, ਮੰਥ 2 ਮੰਥ ਤੁਸੀਂ ਖਾ ਸਕਦੇ ਹੋ, ਪਰ ਮੈਂ ਹੁਣ ਬਿਲਕੁਲ ਓਕੇ ਆ। ਹੁਣ ਮੈਂ ਬਾਉਂਸਰ ਲਾਈਨ 'ਚ ਲਾਈਨ ਆਪਣੀ ਚੇਂਜ ਕਰਤੀ ਆ। ਹੁਣ 24 ਘੰਟੇ ਡਿਊਟੀ ਮੈਂ ਰੈਗੂਲਰ ਕਰ ਸਕਦੀ ਹਾਂ, ਮੈਨੂੰ ਕੋਈ ਦਿੱਕਤ ਨਹੀਂ ਆ, ਕੋਈ ਪ੍ਰੋਬਲਮ ਨਹੀਂ ਆ। ਜਾਣੀ ਕਿ ਮੈਨੂੰ ਪਹਿਲਾਂ ਪ੍ਰੋਬਲਮ ਆ, ਦੇਖੋ ਹੱਥਾਂ 'ਚ ਵੀ ਸਵੈਲਿੰਗ ਆ ਹੈਗੀ ਸੀਗੀ ਮੇਰੇ ਹਜੇ ਵੀ, ਯਾਨੀ ਕਿ ਹੁਣ ਮੇਰੀ ਪ੍ਰੋਬਲਮ ਜਿਹੜੀ ਬਿਲਕੁਲ ਸੋਲਵ ਆ।
ਹੁਣ ਬਿਲਕੁਲ ਸਹੀ ਹੈ।
ਬਿਲਕੁਲ, ਹਾਂਜੀ।
ਤੇ ਇਹ ਇੱਥੋਂ ਕਿੰਨਾ ਕੁ ਸਮਾਂ ਜਿਹੜੀ ਤੁਹਾਨੂੰ ਦਵਾਈ ਇੱਥੋਂ ਖਾਣੀ ਪਈ ਹੈ?
ਨਹੀਂ, ਮੈਨੂੰ 6 ਮੰਥ ਖਾਣੀ ਪਈ ਕਿਉਂਕਿ ਮੈਨੂੰ ਜ਼ਿਆਦਾ ਪ੍ਰੋਬਲਮ ਸੀ ਨਾ, ਇਸ ਕਰਕੇ ਮੈਂ ਬਹੁਤ ਜਗ੍ਹਾ ਤੋਂ ਖਾਧੀ। ਓਨਾ ਚਿਰ ਫਰਕ ਰਹਿੰਦਾ ਸੀ ਜਿੰਨਾ ਚਿਰ ਮੈਂ ਮੈਡੀਸਨ ਲੈਂਦੀ ਸੀਗੀ, ਉਸ ਤੋਂ ਬਾਅਦ ਫਿਰ ਪ੍ਰੋਬਲਮ ਉਹੀ ਸ਼ੁਰੂ ਹੋ ਜਾਂਦੀ ਸੀ। ਫਿਰ ਇੱਥੋਂ ਜਦੋਂ ਦੀ ਮੈਡੀਸਨ ਸ਼ੁਰੂ ਕੀਤੀ ਹੈ, ਜਾਣੀ ਕਿ ਹਰ ਪ੍ਰੋਬਲਮ ਤੇ ਮੈਨੂੰ ਸੋਲਵ ਹੀ ਮਿਲ ਰਿਹਾ, ਮੈਨੂੰ ਕੋਈ ਦਿੱਕਤ ਨਹੀਂ ਆ ਰਹੀ ਦੁਬਾਰੇ।
ਇੱਥੇ ਡਰਾਇਆ ਵਗੈਰਾ ਤਾਂ ਨਹੀਂ ਜਾਂਦਾ ਜੀ ਤੁਹਾਡੀ ਜਿਹੜੀ ਚੀਜ਼ ਹੈ, ਬਿਮਾਰੀ, ਉਹ ਠੀਕ ਨਹੀਂ ਹੋ ਸਕਦੀ ਜਾਂ ਇਸ ਨੂੰ ਸਮਾਂ ਵੱਧ ਲੱਗੂਗਾ? ਜਿਵੇਂ ਆਪਾਂ ਕਈ ਜਗ੍ਹਾ ਤੇ ਦੇਖਦੇ ਹਾਂ ਵੀ ਜਦੋਂ ਕਿਸੇ ਡਾਕਟਰ ਕੋਲ ਜਾਂਦੇ ਹਾਂ ਤਾਂ ਉਹ ਪਹਿਲਾਂ ਡਰਾ ਦਿੰਦੇ ਨੇ ਪੇਸ਼ੈਂਟ।
ਨਹੀਂ, ਇਦਾਂ ਦੀ ਕੋਈ ਪ੍ਰੋਬਲਮ ਨਹੀਂ ਆ। ਮਤਲਬ ਕਿ ਜਿੱਦਾਂ ਵੀ ਉਹਨਾਂ ਨੇ ਮੈਡੀਸਨ ਦੇਣੀ ਸ਼ੁਰੂ ਕੀਤੀ ਆ, ਸਾਨੂੰ ਆਪ ਨੂੰ ਲੱਗਦਾ ਸੀ ਵੀ ਬਿਲਕੁਲ ਓਕੇ ਆ, ਕਿਸੇ ਤਰ੍ਹਾਂ ਦੀ ਸਾਨੂੰ ਦਿੱਕਤ ਨਹੀਂ ਆ ਰਹੀ, ਵੀ ਸਾਨੂੰ ਮੈਡੀਸਨ ਲੈ ਕੇ ਸਾਨੂੰ ਓਕੇ ਲੱਗਿਆ, ਕੋਈ ਦਿੱਕਤ ਨਹੀਂ ਜਾਂ ਕੋਈ ਡਰ ਵਾਲਾ ਵੀ ਨਹੀਂ ਹੈਗਾ, ਕੋਈ ਵੀ ਡਰਾਉਂਦੇ ਨੇ ਇਦਾਂ ਵਾ। ਸਾਨੂੰ ਲੱਗਿਆ, ਉਹਨਾਂ ਨੇ ਕਿਹਾ ਤਾਂ ਤੁਹਾਡੀ ਆਪਣੀ ਖੁਦ ਦੀ ਮਰਜ਼ੀ ਆ ਕਿ ਜਦੋਂ ਤੁਹਾਡਾ ਟ੍ਰੀਟਮੈਂਟ ਓਕੇ ਹੋ ਗਿਆ, ਤੁਸੀਂ ਬਿਲਕੁਲ ਓਕੇ ਹੋ, ਤੁਸੀਂ ਤੁਹਾਡੀ ਮਰਜ਼ੀ ਹੈ ਮੈਡੀਸਨ ਲਓ, ਤੁਹਾਡੀ ਮਰਜ਼ੀ ਹੈ ਨਹੀਂ ਲਓ। ਤੁਹਾਨੂੰ ਅਸੀਂ ਫਿਰ ਆਪ ਹੀ ਚਾਹੁੰਦੇ ਸੀ ਵੀ ਜੇ ਕੋਈ ਮਾੜੀ ਮੋਟੀ ਦਿੱਕਤ ਹੈ, ਪ੍ਰੋਬਲਮ ਹੈ, ਤਾਂ ਸਾਨੂੰ ਮੰਥ 2 ਮੰਥ ਮੈਡੀਸਨ ਹੋਰ ਲੈ ਲੈਣੀ ਚਾਹੀਦੀ ਹੈ।
ਸਰ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਸ਼ਾਰਦਾ ਹਸਪੀਟਲ ਤੋਂ ਦਵਾਈ ਖਾਂਦੇ ਨੂੰ?
ਸਰ, ਮੈਨੂੰ ਨਾ 2-3 ਮਹੀਨੇ ਹੋ ਗਏ ਦਵਾਈ ਖਾਂਦੇ ਨੂੰ। ਵੈਸੇ ਪਹਿਲਾਂ ਮੇਰੇ ਜ਼ਿਆਦਾ ਦਿੱਕਤ ਸੀਗੀ ਕਮਰ 'ਚ ਅਤੇ ਮੈਂ ਪਹਿਲਾਂ ਬਾਹਰੋਂ ਖਾਧੀ ਦਵਾਈ, ਪਰ ਉੱਥੇ ਅਸਰ ਨਹੀਂ ਹੋਇਆ, ਕੋਈ ਵੀ ਦਵਾਈ ਦਾ ਕੋਈ ਬੈਨੀਫਿਟ ਨਹੀਂ ਮਿਲਿਆ ਹੈਗਾ। ਅਤੇ ਫਿਰ ਮੈਨੂੰ ਮਤਲਬ ਬਾਥਰੂਮ ਵਗੈਰਾ ਜਾਣਾ ਤਾਂ ਬਹੁਤ ਦਿੱਕਤ ਆਉਂਦੀ ਸੀ ਕਮਰ 'ਚ। ਅਤੇ ਫਿਰ ਮੈਨੂੰ ਕਿਸੇ ਨੇ ਦੱਸਿਆ ਡਾਕਟਰ ਸ਼ਾਰਦਾ ਬਾਰੇ, ਫਿਰ ਮੈਂ ਇੱਥੇ ਆਇਆ, ਇੱਥੇ ਦਵਾਈ ਚਲਾਈ ਤਾਂ ਮੈਨੂੰ ਯਾਨੀ ਕਹਿਣ ਦਾ ਮਤਲਬ 4 ਕੁ ਦਿਨਾਂ ਬਾਅਦ ਫਰਕ ਪੈਣਾ ਸ਼ੁਰੂ ਹੋ ਗਿਆ। ਫਿਰ ਉਸ ਤੋਂ ਬਾਅਦ 2 ਮਹੀਨੇ ਦਾ ਮਤਲਬ ਪੂਰਾ ਕੋਰਸ ਸੀਗਾ ਅਤੇ ਇਸ ਟਾਈਮ ਮੈਂ ਠੀਕ ਆ, ਪੂਰਾ ਫਿੱਟ ਆ ਅਤੇ ਹੁਣ ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਮੋਟਰਸਾਈਕਲ ਵਗੈਰਾ ਵੀ ਚਲਾ ਲਈਦਾ ਆਪਾਂ ਨੇ। ਪਹਿਲਾਂ ਮੈਨੂੰ ਤਾਂ ਮੋਟਰਸਾਈਕਲ ਚਲਾਉਣਾ ਕੀ ਸੀਗਾ, ਜਦ ਬੈੱਡ ਤੋਂ ਹੀ ਨਹੀਂ ਉੱਠਣਾ ਨਾ, ਸੁੱਤੇ ਰਹਿਣਾ ਅਤੇ ਮਤਲਬ ਬਾਥਰੂਮ ਜਾਣਾ, ਕਾਫੀ ਦਿੱਕਤ ਆਉਣੀ ਮੈਨੂੰ। ਅਤੇ ਹੁਣ ਮੈਂ ਸਹੀ ਹਾਂ ਅਤੇ ਮਤਲਬ ਭਾਰ ਭੂਰ ਵੀ ਚੱਕ ਲਈਦਾ, ਜਾਣਾ ਆਉਣਾ ਕੋਈ ਦਿੱਕਤ ਨਹੀਂ ਹੈਗੀ, ਕੋਈ ਪਰੇਸ਼ਾਨੀ ਨਹੀਂ ਹੈਗੀ।
ਇਹ ਕਿੰਨਾ ਸਮਾਂ ਤੁਹਾਨੂੰ ਜਿਹੜੀ ਇੱਥੋਂ ਦਵਾਈ ਖਾਣੀ ਪਈ ਵੀ ਜਿਹਦੇ ਕਰਕੇ ਇਹ ਇੰਨਾ ਆਰਾਮ ਆਇਆ?
ਮੈਡਮ ਨੇ ਵੈਸੇ ਕਿਹਾ ਸੀਗਾ 3 ਮਹੀਨੇ ਦਾ, ਪਰ ਉਹ ਮੈਨੂੰ 2 ਮਹੀਨੇ 'ਚ ਹੀ ਬੈਨੀਫਿਟ ਪੂਰਾ ਮਿਲ ਗਿਆ ਜੀ।
ਪੂਰਾ ਬੈਨੀਫਿਟ?
ਹਾਂਜੀ, ਪੂਰਾ ਮਿਲ ਗਿਆ।
ਉਹ 2 ਮਹੀਨਿਆਂ ਦੇ ਵਿੱਚ ਕਹਿ ਲਓ ਵੀ ਤੁਸੀਂ ਬੈੱਡ ਤੋਂ ਉੱਠਣ ਵੀ ਲੱਗ ਗਏ ਤੇ ਮੋਟਰਸਾਈਕਲ ਵੀ ਚਲਾਉਣ ਲੱਗ ਗਏ।
ਹਾਂਜੀ, ਮੋਟਰਸਾਈਕਲ ਮੈਂ ਚਲਾ ਰਿਹਾ ਇਸ ਟਾਈਮ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਕਈ ਵਾਰ ਦੂਰ ਜਾਣਾ ਹੁੰਦਾ ਸਮਾਨ ਲੈਣ, ਹੈ ਨਾ, ਬੱਚੇ ਆ, ਬੱਚਿਆਂ ਤੋਂ ਕਿੱਥੇ, ਛੋਟੇ ਆ ਬੇਬੀ, ਅਤੇ ਇਸੇ ਕਰਕੇ ਫਿਰ ਹੁਣ ਮੈਂ ਠੀਕ ਆ, ਫਿੱਟ ਆ। ਅਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਡਾਕਟਰ ਸ਼ਰਦਾ ਜੀ ਬਹੁਤ ਵਧੀਆ ਇਲਾਜ ਕਰਦੇ ਆ ਅਤੇ ਇਹਨਾਂ 'ਤੇ ਪੂਰਾ ਮੈਨੂੰ ਵਿਸ਼ਵਾਸ ਆ ਅਤੇ ਮੈਂ ਜਨਤਾ ਨੂੰ ਵੀ ਕਹਿੰਦਾ ਭਰੋਸਾ, ਮੈਂ ਵਿਸ਼ਵਾਸ ਕੀਤਾ, ਤੁਸੀਂ ਵੀ ਵਿਸ਼ਵਾਸ ਕਰਕੇ ਆਓ ਅਤੇ ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ ਅਤੇ ਵਧੀਆ ਪ੍ਰੋਪਰ ਇਲਾਜ ਕਰਦੇ ਆ ਅਤੇ ਬਾਕੀ ਬਹੁਤ ਵਧੀਆ ਇਲਾਜ ਚੱਲਿਆ ਅਤੇ ਪੂਰਾ ਸਟਾਫ ਆ, ਵਧੀਆ ਕੇਅਰ ਕਰਦੇ ਆ, ਇੱਦਾਂ ਦੀ ਕੋਈ ਦਿੱਕਤ ਨਹੀਂ ਹੈਗੀ।
ਮੈਂ ਆਪਣੀ ਇੱਕ ਫਰੈਂਡ ਨੂੰ ਪੁੱਛਿਆ ਸੀਗਾ, ਉਹਨੇ ਵੀ ਕਿਹਾ ਸੀ ਕਿ ਹਾਂ, ਮੈਂ ਇੱਥੋਂ ਦਵਾਈ ਖਾਧੀ ਆ, ਮੈਨੂੰ ਮਤਲਬ ਸ਼ਰਧਾ ਮੈਡਮ ਤੋਂ ਬਹੁਤ ਵਧੀਆ ਇਲਾਜ ਮਿਲਿਆ, ਰਿਜ਼ਲਟ ਬਹੁਤ ਵਧੀਆ ਹੈਗਾ ਇਹਨਾਂ ਦਾ। ਅਤੇ ਫਿਰ ਮੈਂ ਆਪਣੀ ਦਵਾਈ ਟਰੀਟਮੈਂਟ ਇੱਥੋਂ ਸ਼ੁਰੂ ਕੀਤਾ ਅਤੇ ਮੈਨੂੰ ਹੋ ਗਏ ਤਕਰੀਬਨ 3 ਮਹੀਨੇ ਹੋ ਗਏ, ਮੈਨੂੰ ਰਿਜ਼ਲਟ ਬਹੁਤ ਵਧੀਆ ਮਿਲਿਆ ਇਹਨਾਂ ਦਾ ਮੈਡਮ ਦਾ।
ਤੇ ਇਸ ਤੋਂ ਪਹਿਲਾਂ ਵੀ ਕਿਸੇ ਹੋਰ ਦਵਾਈ ਖਾਧੀ ਸੀਗੀ ਜਾਂ ਕਿਸੇ ਹੋਰ ਮਿਸ ਜਗ੍ਹਾ ਤੇ ਗਏ ਸੀਗੇ?
ਹਾਂਜੀ, ਮੈਂ ਬਹੁਤ ਜਗ੍ਹਾ 'ਤੇ ਗਈ ਹਾਂ, ਕਾਫੀ ਮੈਂ ਦਵਾਈਆਂ ਖਾਧੀਆਂ, ਪਰ ਮੈਨੂੰ ਕਿਤੋਂ ਫਰਕ ਨਹੀਂ ਪਿਆ।
ਮੈਨੂੰ ਕਿਤੋਂ ਫਰਕ ਨਹੀਂ ਪਿਆ ਤੇ ਹੁਣ ਜਦੋਂ ਮੈਂ ਇੱਥੋਂ ਦਵਾਈ ਖਾ ਰਹੀ ਹਾਂ, ਮੈਨੂੰ ਬਹੁਤ ਵਧੀਆ ਫਰਕ ਮਤਲਬ ਲੱਗਦਾ। ਤੇ ਮੈਂ ਇਹੀ ਕਹਿਣਾ ਚਾਹਾਂਗੀ ਕਿ ਜਿਹਨੂੰ ਨੂੰ ਵੀ ਕੋਈ ਬੈਕ ਪ੍ਰੋਬਲਮ ਹੈ ਜਾਂ ਗਠੀਆਂ ਦਾ ਕੋਈ ਵੀ ਪ੍ਰੋਬਲਮ ਆ, ਤੇ ਸ਼ਰਧਾ ਮੈਡਮ ਨਾਲ ਮਿਲੋ ਤੁਸੀਂ, ਦਵਾਈਆਂ ਖਾਓ, ਦਵਾਈਆਂ ਬਹੁਤ ਵਧੀਆ, ਬਹੁਤ ਵਧੀਆ ਰਿਜ਼ਲਟ ਮਿਲਦਾ ਉੱਥੇ।